ਦੋਸਤੋ, ਤੁਸੀਂ ਦੇਖ ਰਹੇ ਹੋ Public Samana news. Samana ਦੀ ਨਹਿਰ ਦੇ ਉੱਤੇ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਵਿਵਾਦ ਖੜਦਾ ਨਜ਼ਰ ਆਉਂਦਾ, ਸਮਾਣਾ ਦੇ ਨਾਲ ਲੱਗਦੇ ਰਾਜਪੁਰੇ ਦੇ ਕੋਲੋਂ ਸਰਾਈ ਬੰਜਾਰੇ ਤੋਂ ਇੱਕ ਲੜਕੀ ਜਿਹੜੀ ਹੈ ਸਮਾਣਾ ਦੇ ਮਾਮਗੜ੍ਹ ਦੇ ਵਿੱਚ ਵਿਆਹ ਕਰਕੇ ਆਉਂਦੀ ਹੈ ਤੇ ਪਿਛਲੇ ਦਿਨਾਂ ਦੇ ਵਿੱਚ ਉਸ ਲੜਕੀ ਨੂੰ ਜਿਹੜਾ ਫਾਹਾ ਦੇ ਕੇ ਮਾਰ ਦਿੱਤਾ ਜਾਂਦਾ ਹੈ। ਪਰਿਵਾਰ ਦਾ ਕਹਿਣਾ ਹੈ ਕਿ ਕਾਫੀ ਅਸੀਂ ਜਿਹੜਾ ਥਾਣੇ ਚੌਂਕੀਆਂ ਦੇ ਵਿੱਚ ਜਾਣ ਦੀ ਵੀ ਕੋਸ਼ਿਸ਼ ਕਰਦੇ ਹਾਂ, ਪਰ ਪੁਲਿਸ ਜਿਹੜਾ ਲਗਭਗ ਸਾਡੇ ਉੱਪਰ ਜਿਹੜਾ ਅਤਿਆਚਾਰ ਕਰਦੀ ਨਜ਼ਰ ਆਉਂਦੀ ਹੈ। ਲੜਕੀ ਦਾ ਜਿਹੜੇ ਭਰਾ ਨੇ ਉਰੇ ਮੌਕੇ ਤੇ ਮੌਜੂਦ ਨੇ, ਗੱਲਬਾਤ ਕਰਦੇ ਆ ਸਾਰਾ ਅਸਲ ਦੇ ਵਿੱਚ ਇਹ ਏਜੰਡਾ ਕੀ ਹੈ, ਕੀ ਕਾਰਨ ਕਰਕੇ ਜਿਹੜਾ ਇਹ ਧਰਨਾ ਲੱਗਦਾ ਨਜ਼ਰ ਆਉਂਦਾ ਹੈ।
ਰਵੀ ਕੁਮਾਰ ਜੀ, ਕੀ ਅੱਜ ਧਰਨਾ ਲਾ ਰੱਖਿਆ ਸੀ, ਜਾਮ ਲਾ ਰੱਖਿਆ?
ਅੱਜ ਧਰਨਾ ਤਾਂ ਲਾਇਆ ਜੀ, ਅੱਜ 12 ਦਿਨ ਹੋ ਗਏ ਸਾਡੀ ਕੁੜੀ ਮਾਰੇ ਨੂੰ ਜੀ। ਸੁਨੀਲ ਕੁਮਾਰ ਜੀ, ਉਹਦੀ ਮੰਮੀ ਪ੍ਰਕਾਸ਼ੋ ਦੇਵੀ, ਉਹਦਾ ਬ੍ਰਦਰ ਸੰਦੀਪ ਕੁਮਾਰ ਜੀ ਤੇ ਉਹਦਾ ਫਾਦਰ ਸਾਹਿਬ ਜੀ, ਇਹਨਾਂ ਨੇ ਕੁੜੀ ਨੂੰ ਗਲ ਘੁੱਟ ਕੇ ਮਾਰਤਾ ਜੀ। ਅੱਜ ਅਸੀਂ ਭੋਗ ਤੇ ਆਏ, ਪੁਲਿਸ ਨੂੰ ਅਸੀਂ ਕੋਈ ਸਾਡੀ ਛਾਣਬੀਣ ਨਹੀਂ ਕਰ ਰਹੀ ਜੀ, ਬਸ ਸਾਡੇ ਮੁਜਰਮ ਫੜਨ ਜਾ ਜੀ। ਹਾਂਜੀ, ਹਾਂਜੀ।
ਨਹੀਂ, ਕਿੰਨੇ ਸਾਲ ਪਹਿਲਾਂ ਕੁੜੀ ਦਾ ਵਿਆਹ ਹੋਇਆ ਸੀ?
7 ਸਾਲ ਹੋ ਗਏ ਕੁੜੀ ਨੂੰ ਵਿਆਹ ਨੂੰ ਜੀ। ਜਿਹੜਾ ਸਾਡਾ ਪ੍ਰਾਹੁਣਾ ਸੀ ਜੀ ਸੁਨੀਲ ਕੁਮਾਰ, ਉਹ ਬੰਦਾ ਗਲਤ ਜੀ, ਇੱਕ ਨੰਬਰ ਦਾ, ਚਿੱਟੇ ਲਾਂਦਾ, ਟੀਕੇ ਲਾਂਦਾ ਜੀ, ਦੋ ਨੰਬਰ ਦੇ ਕੰਮ ਕਰਦਾ ਬੰਦਾ ਉਹ ਜੀ, ਰਾਤ ਨੂੰ ਚੋਰੀਆਂ ਕਰਦਾ ਕੋਈ। ਬਸ ਸਾਡੇ ਮੁਜਰਮ ਫੜਨ ਜਾ ਜੀ, ਅਸੀਂ ਪੁਲਿਸ ਤੋਂ ਹੋਰ ਕੁਝ ਨਹੀਂ ਮੰਗਦੇ।
ਨਹੀਂ, ਇਹ 7 ਸਾਲ ਵਿਆਹ ਹੋਏ ਨੇ, ਪਹਿਲਾਂ ਵੀ ਕੋਈ ਗੱਲਬਾਤ ਹੁੰਦੀ ਸੀ?
ਪਹਿਲਾਂ ਕੁੜੀ ਨੂੰ ਮਾਰ ਕੁੱਟ ਕਰਦੇ ਸੀ, ਬਹੁਤ ਜ਼ਿਆਦਾ ਕੁੜੀ ਨੂੰ ਟੌਰਚਰ ਕਰਦੇ ਸੀ। 7 ਮਹੀਨੇ ਬਾਅਦ ਉਹਨੇ ਦਾਜ ਮੰਗਿਆ ਜੀ, ਅਸੀਂ ਦਾਜ ਦਿੱਤਾ ਕੁੜੀ ਨੂੰ। ਫਿਰ ਗੱਡੀ ਮੰਗਦੇ ਸੀ ਜੀ। ਮੇਰੇ ਫਾਦਰ ਸਾਹਿਬ ਦੀ ਡੈਥ ਹੋਈ, ਮੈਂ ਇਕੱਲਾ ਇਕੱਲਾ ਮੁੰਡਾ ਜੀ, ਉਹਨਾਂ ਨੇ ਦਾਜ ਮੰਗਿਆ ਸੀ।
ਲੜਕੀ ਦਾ ਕੀ ਨਾਮ ਸੀ?
ਹਾਂਜੀ?
ਲੜਕੀ ਦਾ ਕੀ ਨਾਮ ਸੀ?
ਲੜਕੀ ਦਾ ਨਾਮ ਪਰਮਜੀਤ ਕੌਰ ਹੈ ਜੀ। 1 ਸਾਲ ਦਾ ਬੇਟਾ ਉਹਨਾਂ ਕੋਲ ਜੀ, ਦੁੱਧ ਪੀਂਦਾ, ਇੱਕ 3 ਸਾਲ ਦੀ ਗੁੜੀਆ ਜੀ। ਉਹਨਾਂ ਨੇ ਕੁੜੀ ਨੂੰ ਗਲ ਘੁੱਟ ਕੇ ਮਾਰਤਾ ਜੀ ਸਾਡੀ ਨੂੰ।
ਨਾ।
ਪੁਲਿਸ ਸੁਣਵਾਈ ਸਾਡੀ ਕੁਝ ਨਹੀਂ ਕਰ ਰਹੀ ਜੀ।
ਫਾਹਾ ਲਿੱਤਾ ਨਹੀਂ ਕੁੜੀ ਨੇ, ਗਲਾ
ਫਾਹਾ ਨਹੀਂ ਲਿੱਤਾ ਜੀ, ਇਹ ਝੂਠ ਬੋਲਦੇ ਨੇ। ਫਾਹਾ ਨਹੀਂ ਲਿੱਤਾ ਜੀ, ਇਹ ਝੂਠ ਬੋਲਦੇ ਨੇ, ਇਹਨਾਂ ਕੁੜੀ ਨੂੰ ਗਲ ਘੁੱਟ ਕੇ ਮਾਰਿਆ ਜੀ। ਪੰਜਾਬ ਸਰਕਾਰ ਮੁਰਦਾਬਾਦ! ਸਮਾਣਾ ਪੁਲਿਸ।
ਰਾਣੀ। ਸੁਨੀਤਾ ਰਾਣੀ, ਇਹ ਲੜਕੀ ਜਿਹੜੀ ਮਰ ਗਈ ਹੈ, ਕੀ ਲੱਗ ਸਿਸਟਰ ਸੀ?
ਸਿਸਟਰ ਸੀ ਮੇਰੀ।
ਕਿਵੇਂ ਮਾਰੇ ਇਹਨਾਂ ਨੂੰ?
ਫਾਂਸੀ ਦੇ ਕੇ ਮਾਰੇ ਇਹਨਾਂ ਨੇ।
ਫਾਂਸੀ ਦੇ ਕੇ ਮਾਰਿਆ?
ਇਹਨਾਂ ਨੇ ਗਲ ਘੁੱਟਤਾ ਜੀ।
ਗਲ ਘੁੱਟ ਕੇ ਫਾਂਸੀ ਦੇ ਕੇ ਮਾਰਤਾ। ਟੌਰਚਰ ਕਰਦੇ ਸੀ ਇਹਨੂੰ।
ਕੀ ਤੁਹਾਡੀ ਇੰਨੇ ਚਿਰ ਸੁਣਵਾਈ ਹੋਈ ਨਹੀਂ?
ਦਹੇਜ ਮੰਗਦੇ ਸੀ।
ਕੋਈ ਸੁਣਵਾਈ ਨਹੀਂ ਅੱਜ 12 ਦਿਨ ਹੋ ਗਏ, ਅੱਜ ਭੋਗ ਤੇ ਆਏ, ਅਸੀਂ ਤਾਂ ਕੋਈ ਸੁਣਵਾਈ ਨਹੀਂ।
ਹੋਈ। ਕੋਈ ਸੁਣਵਾਈ ਨਹੀਂ ਕੋਈ ਸੁਣਵਾਈ ਨਹੀਂ ਕਰ ਰਹੇ ਉਰੇ।
ਤੁਸੀਂ ਅੱਜ ਲੜਕੀ ਦੇ ਭੋਗ ਤੇ ਆਏ ਸੀ?
ਹਾਂਜੀ, ਹਾਂਜੀ।
ਭੋਗ ਤੇ ਆਏ ਸੀ।
ਅੱਜ 12 ਦਿਨ ਹੋ ਗਏ, ਮਰਡਰ ਕੇਸ ਹੈ ਜੀ।
ਬੰਜਾਰੇ ਤੋਂ ਸਾਡੀ ਜਿਹੜੀ ਧੀ ਸੀ, ਪਰਮਜੀਤ ਕੌਰ ਨਾਮ ਸੀ, ਉਹ ਸਮਾਣੇ ਮਾਮਗੜ੍ਹ ਵਿਆਹੀ ਹੋਈ ਸੀ। ਉਹ ਕੁੜੀ ਦੇ ਸਹੁਰੇ ਪਰਿਵਾਰ ਵੱਲੋਂ ਉਹਨੂੰ ਮਾਰ ਦਿੱਤਾ ਗਿਆ ਗਲਾ ਘੁੱਟ ਕੇ। ਕਿਉਂਕਿ ਸਾਡੀ ਸੁਣਵਾਈ ਹੈ, ਅੱਜ 13 ਦਿਨ ਹੋ ਗਏ, ਸਾਡੀ ਸੁਣਵਾਈ ਨਹੀਂ ਹੋਈ। ਸਾਡੀ ਸੁਣਵਾਈ ਇੰਨੀ ਕੁ ਹੁੰਦੀ ਹੈ ਕਿ ਅਸੀਂ ਬੰਦੇ ਅਰੈਸਟ ਕਰਦੇ ਹਾਂ, ਅਰੈਸਟ ਕਰਦੇ ਹਾਂ। ਹਾਲੇ ਤੱਕ ਸਾਡੀ ਕੋਈ ਸੁਣਵਾਈ ਹੈ ਜੋ ਉਹ ਨਹੀਂ ਹੋਈ ਹੈ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲੇ। ਜੋ ਮੈਂਬਰ ਇਹਨਾਂ ਦੇ ਜਿਹਨਾਂ ਕਾਤਲ ਨੇ, ਜੋ ਭੱਜੇ ਹੋਏ ਨੇ, ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਅਰੈਸਟ ਕੀਤਾ ਜਾਵੇ।
ਅਰੈਸਟ ਕੀਤਾ ਜਾਵੇ।
ਕੁੜੀ ਦਾ ਸਹੁਰਾ ਜੋ ਹਾਲੇ ਵੀ ਇਸ ਟਾਈਮ ਤੱਕ ਘਰੇ ਹੀ ਹੈ।
ਨਾ ਕਿ ਹਾਲਾਂਕਿ ਉਸ ਨੂੰ ਕੋਈ ਅਰੈਸਟ ਕੀਤਾ ਗਿਆ ਹੈ। ਜਿਹੜਾ ਕੁੜੀ ਦੇ ਨਾਲ ਵਿਆਹ ਹੋਇਆ ਸੀ ਸਾਡਾ ਪ੍ਰਾਹੁਣਾ ਸੁਨੀਲ ਕੁਮਾਰ, ਉਹ ਵੀ ਫਰਾਰ ਹੈ। ਕੁੜੀ ਦਾ ਦਿਓਰ ਹੈ, ਉਹ ਵੀ ਫਰਾਰ ਹੈ। ਕੁੜੀ ਦੀ ਸੱਸ ਹੈ, ਉਹ ਵੀ ਫਰਾਰ ਹੈ। ਤੇ ਸਾਡੇ ਤੇ ਜੋ ਪ੍ਰੈਸ਼ਰ ਪਾ ਕੇ, ਬਰਾਦਰੀ ਦਾ ਪ੍ਰੈਸ਼ਰ ਹੁੰਦਾ, ਉਹ ਪ੍ਰੈਸ਼ਰ ਪਾ ਕੇ ਜੋ ਕਿ ਸਾਡੇ ਨਾਮ ਸੀ, ਅਸੀਂ ਦਰਜ ਕਰਾਉਣਾ ਚਾਹੁੰਦੇ ਸੀ ਕਿ ਇਹਨਾਂ ਦਾ ਮਰਡਰ ਦੇ ਵਿੱਚ ਹੱਥ ਹੈ, ਉਹ ਸਾਡੇ ਤੋਂ ਨਾਮ ਨਹੀਂ ਲਿੱਤੇ ਗਏ। ਉਸ ਦੇ ਵਿੱਚ ਹੈ ਦੋ ਕੁੜੀ ਦੀਆਂ ਨਨਾਣਾਂ ਸੀ, ਦੋ ਕੁੜੀ ਦੇ ਨਣਦੋਈ ਸੀ। ਇਹਨਾਂ ਵੱਲੋਂ ਜੋ ਕਿ ਇਹਨਾਂ ਦੇ ਪਿੰਡ ਵੱਲੋਂ ਹੈ, ਇਹਨਾਂ ਦੇ ਘਰ ਦੇ ਬਿਲਕੁਲ ਨਜ਼ਦੀਕ ਦੀ ਜੋ ਕਿ ਆਸੇ-ਪਾਸੇ ਦੇ ਗਵਾਂਢੀ ਨੇ, ਉਹਨਾਂ ਨੇ ਇਹ ਕਾਤਲਾਂ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਉਹਨਾਂ ਵੱਲੋਂ ਵੀ ਪੂਰਾ ਹੱਥ ਹੈ ਕੁੜੀ ਨੂੰ ਮਾਰਨ ਦਾ। ਕੁੜੀ ਤੋਂ ਪਹਿਲਾਂ ਦਾਜ ਮੰਗਿਆ ਗਿਆ ਸੀ। ਲੋਕਡਾਊਨ ਦੇ ਵਿੱਚ 19-20 ਦੇ ਵਿੱਚ ਕੁੜੀ ਦੀ ਸ਼ਾਦੀ ਹੋਈ ਸੀ। ਉਸ ਤੋਂ ਬਾਅਦ ਇਹਨਾਂ ਨੂੰ 6 ਮਹੀਨੇ ਬਾਅਦ ਦਾਜ ਦਿੱਤਾ ਗਿਆ। ਹੁਣ ਵੀ ਇਹ ਦਾਜ ਦੀ ਮੰਗ ਕਰਦੇ ਸੀ। ਇਹ ਜਿਹੜਾ ਮੁੰਡਾ ਹੈ, ਇਹ ਸਮਾਣੇ ਦੇ ਵਿੱਚ ਚੋਰੀਆਂ ਵੀ ਕਰਦਾ ਸੀ, ਨਸ਼ਾ ਵੀ ਕਰਦਾ ਸੀ, ਸ਼ਾਇਦ ਇਹ ਚਿੱਟੇ ਚੁੱਟੇ ਦੀ ਸਪਲਾਈ ਵੀ ਕਰਦਾ ਸੀ। ਜੋ ਕਿ ਸਾਡੀ ਕੁੜੀ ਨੂੰ ਪਤਾ ਲੱਗਿਆ, ਇਹਨਾਂ ਨੇ ਇਸ ਕਾਰਨ ਤੋਂ ਕੁੜੀ ਨੂੰ ਮਾਰਤਾ।
ਬਸ।
ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!